ਬਾਬਾ ਬੰਦਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਕੱਲ ਮਨਾਇਆ ਹੈ ਨਾ। ਸਾਧ ਸੰਗਤ ਜੀ, ਸ਼ਰਾਰਤਾਂ ਕਰਨੋਂ, ਛੇੜਖਾਨੀਆਂ ਕਰਨੋਂ ਦੁਸ਼ਟ ਲੋਕ ਬਾਜ ਨਹੀਂ ਕਦੇ ਵੀ ਆਉਂਦੇ। ਹਰਿਆਣੇ ਦੇ ਵਿੱਚ ਔਰ ਦਿੱਲੀ ਦੇ ਵਿੱਚ ਔਰ ਕਈ ਥਾਈਂ ਬਾਬਾ ਬੰਦਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੈਸੇ ਸਾਰੇ ਭਾਰਤ ਨੂੰ ਮਨਾਉਣਾ ਚਾਹੀਦਾ ਹੈ, ਪਰ ਜੇ ਸਾਰੇ ਭਾਰਤ ਦੇ ਲੋਕ ਮਨਾਉਣ ਲੱਗਦੇ ਨੇ, ਨੀਅਤ ਸ਼ੁੱਧ ਨਹੀਂ ਨਾ ਕਰਦੇ, ਨੀਅਤ ਰਾਸ ਨਹੀਂ ਕਰਦੇ, ਗੜਬੜ ਕਰਦੇ ਨੇ। ਕੀ ਗੜਬੜ ਕੀਤੀ ਹੈ? ਉੱਤੇ ਬੰਦਾ ਬੈਰਾਗੀ ਲਿਖਿਆ। ਕਿਸੇ ਦਾ ਅੱਧਾ ਨਾਂ ਲਓ, ਵਿਗਾੜ ਕੇ ਨਾਂ ਲਓ, ਗੁੱਸਾ ਕਰਦਾ ਹਰ ਕੋਈ। ਮਹਾਰਾਸ਼ਟਰ ਦੇ ਵਿੱਚ ਜਾ ਕੇ ਇੰਨਾ ਕਹਿ ਕੇ ਵਿਖਾ ਦਿਓ ਸ਼ਿਵਾਜੀ, ਕਿਤੇ ਗੱਲ ਕਰਦੇ ਆ ਨਾ ਕਹਿ ਦਿਓ ਕਿ ਸ਼ਿਵਾਜੀ, ਉਹ ਕਹਿੰਦੇ ਭਾਈ ਸਾਹਿਬ ਇਦਾਂ ਨਹੀਂ ਬੋਲਣਾ, ਛਤਰਪਤੀ ਸ਼ਿਵਾਜੀ ਮਹਾਰਾਜ ਬੋਲੋ। ਇਹ ਤੁਸੀਂ ਨਰਾਦਰੀ ਕਰਦੇ ਪਏ ਹੋ ਸਾਡੇ ਉਸ ਮਹਾਂਪੁਰਖ ਦੀ। ਸ਼ਿਵਾਜੀ ਕੱਲਾ ਨਹੀਂ ਕਹਿਣਾ, ਛਤਰਪਤੀ ਸ਼ਿਵਾਜੀ ਮਹਾਰਾਜ ਕਹੋ। ਤੇ ਬਾਬਾ ਬੰਦਾ ਸਿੰਘ ਜੀ ਬਹਾਦਰ, ਬਾਬਾ ਬੰਦਾ ਸਿੰਘ ਬਹਾਦਰ, ਤੇ ਜੇ ਕੋਈ ਕਹੇ ਬੰਦਾ ਬੈਰਾਗੀ, ਇਹ ਬੇਇੱਜ਼ਤੀ ਨਹੀਂ ਹੈ, ਇਹ ਬੇਅਦਬੀ ਨਹੀਂ ਹੈ, ਇਹ ਉਸ ਮਹਾਂਪੁਰਖ ਦੀ ਹੇਠੀ ਨਹੀਂ ਹੈ। ਇਹਦੇ ਤੋਂ ਬਾਜ ਆਉਣਾ ਚਾਹੀਦਾ ਐਸੇ ਸ਼ਰਾਰਤੀ ਲੋਕਾਂ ਨੂੰ। ਕਈ ਲੋਕ ਪੁੱਛਦੇ ਐ ਕਿ ਵੇਖੋ ਜੀ, ਭਾਰਤ ਦੀ ਕੇਂਦਰ ਸਰਕਾਰ ਨੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣਾ ਸ਼ੁਰੂ ਕੀਤਾ ਤੇ ਪੰਜਾਬ ਦੇ ਸਿੱਖ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਕੀ ਜਿਹੜੀਆਂ ਜਥੇਬੰਦੀਆਂ ਨਿਹੰਗਾਂ ਸਿੰਘਾਂ ਦੀਆਂ ਹੋਣ ਜਾਂ ਟਕਸਾਲ ਹੋਵੇ ਜਾਂ ਹੋਰ ਜਥੇਬੰਦੀਆਂ ਹੋਣ, ਇਹ ਉਹਨਾਂ ਦੇ ਸਮਾਗਮਾਂ ਦੇ ਵਿੱਚ ਸਹਿਯੋਗ ਕਿਉਂ ਨਹੀਂ ਕਰਦੇ? ਕੇਂਦਰ ਸਰਕਾਰ ਸਿੱਖਾਂ ਦਾ ਐਡਾ ਵੱਡਾ ਦਿਨ ਮਨਾਉਂਦੀ ਪਈ ਹੈ। ਇਹ ਖੁਸ਼ੀ ਦੀ ਗੱਲ ਹੈ ਕਿ ਕੇਂਦਰ ਸਰਕਾਰ ਦਿਨ ਮਨਾਉਂਦੀ ਹੈ, ਪਰ ਕੇਂਦਰ ਸਰਕਾਰ ਨੂੰ ਆਪਣੀ ਨੀਅਤ ਰਾਸ ਕਰਨੀ ਚਾਹੀਦੀ ਹੈ। ਦੁੱਖ ਦੀ ਗੱਲ ਇਹ ਹੈ ਕਿ ਨੀਅਤ ਰਾਸ ਨਹੀਂ ਕਰਦੇ, ਦਿਨ ਤਾਂ ਮਨਾਉਂਦੇ ਪਏ ਨੇ, ਨੀਅਤ ਰਾਸ ਨਹੀਂ ਕਰਦੇ ਪਏ। ਕਿਉਂ? ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣਾ ਤੇ ਸਿੱਖ ਰਵਾਇਤਾਂ ਦੇ ਅਨੁਸਾਰ ਮਨਾਉਣਾ ਚਾਹੀਦਾ ਹੈ ਨਾ। ਜੇ ਸਿੱਖ ਰਵਾਇਤਾਂ ਤੋਂ ਉਲਟ ਜਾ ਕੇ ਮਨਾਉਂਦੇ ਹੋ, ਇਦੋਂ ਚੰਗਾ ਭਰਾਓ ਰਹਿਣ ਦਿਓ ਫਿਰ, ਰਹਿਣ ਦਿਓ ਫਿਰ। ਜੇ ਕਿਸੇ ਦਾ ਨਾਮ ਲੈਣਾ ਸਤਿਕਾਰ ਨਾਲ ਲਓ, ਜੇ ਸਤਿਕਾਰ ਨਾਲ ਨਾਮ ਨਹੀਂ ਲੈਣਾ, ਅਧੂਰਾ ਲੈਣਾ ਹੈ, ਤੇ ਫਿਰ ਚੁੱਪ ਕੀਤੇ ਰਹੋ। ਭਾਈ ਗੁਰਦਾਸ ਜੀ ਦਾ ਇੱਕ ਬਚਨ ਹੈ, ਜਾਣਤ ਉਸਤਤ ਕਰਤ ਨਿੰਦਿਆ ਅੰਧ ਮੂੜ, ਐਸੇ ਆਰਾਧ ਬੇ ਤੇ ਮੋਨ ਸੁਖਦਾਈ ਹੈ। ਜਾਣਤ ਜਾਣਦਾ ਹੈ, ਸਮਝਦਾ ਹੈ ਕਿ ਉਸਤਤ ਮੈਂ ਉਸਤਤ ਕਰ ਰਿਹਾ, ਵਡਿਆਈ ਕਰ ਰਿਹਾ, ਪਰ ਕਰਦਾ ਕੀ ਹੈ? ਕਰਤ ਨਿੰਦਿਆ ਅੰਧ ਮੂੜ, ਮੂਰਖ ਨਿੰਦਾ ਕਰੀ ਜਾਂਦਾ, ਸਮਝਦਾ ਮੈਂ ਵਡਿਆਈ ਕਰਦਾ, ਕਰੀ ਜਾਂਦਾ ਨਿੰਦਾ। ਭਾਈ ਸਾਹਿਬ ਜੀ ਕਹਿੰਦੇ ਇਹੋ ਜੀ ਵਡਿਆਈ ਕਰਨ ਨਾਲੋਂ ਤੇ ਚੁੱਪ ਹੀ ਕਰ ਜਾਵੇਂ ਤੇ ਚੰਗਾ ਹੈ।
ਇਸ ਲਈ ਭਾਈ, ਜੇ ਤਾਂ ਤੁਸੀਂ ਸਾਹਿਬਜ਼ਾਦਿਆਂ ਨੂੰ ਸਿੱਖ ਰਵਾਇਤਾਂ ਦੇ ਅਨੁਸਾਰ ਬਾਬੇ ਕਹਿਣਾ ਹੈ, ਬਾਬਾ ਜੀ ਕਹਿਣਾ ਹੈ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤੇ ਉਹਨਾਂ ਦੀ ਸ਼ਹਾਦਤ ਦਾ ਵਰਣਨ ਚੜ੍ਹਦੀ ਕਲਾ ਦੇ ਨਾਲ ਕਰਨਾ ਹੈ ਕਿ ਕਿਵੇਂ ਮਾਂ ਨੇ ਸਜਾ ਕੇ ਤੋਰੇ, ਕਿਵੇਂ ਸਾਹਿਬਜ਼ਾਦੇ ਜਕਾਰੇ ਲਾਉਂਦੇ ਲਾੜੀ ਮੌਤ ਨੂੰ ਵਿਆਹੁਣ ਤੁਰੇ, ਤੇ ਤੁਹਾਡਾ ਧੰਨਵਾਦ ਹੈ। ਤੇ ਜੇ ਤੁਸੀਂ ਸਾਹਿਬਜ਼ਾਦਿਆਂ ਨੂੰ ਮਾਸੂਮ ਬੱਚੇ ਬਣਾ ਕੇ ਤੇ ਫਿਰ ਉਹਨਾਂ ਦੇ ਉੱਤੇ ਔਰੰਗਜ਼ੇਬ ਦੇ ਜ਼ੁਲਮ ਦੀ ਗੱਲ ਨੂੰ ਵਧਾਉਣਾ ਹੈ ਤੇ ਸਾਹਿਬਜ਼ਾਦਿਆਂ ਦੀ ਬਹਾਦਰੀ ਨੂੰ ਉਹਦੇ ਥੱਲੇ ਨੱਪ ਦੇਣਾ ਹੈ, ਇਹੀ ਪੇਸ਼ ਕਰਨਾ ਹੈ, ਉਹ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਛੋਟੇ ਬੱਚਿਆਂ ਨੂੰ ਤੜਫਾ ਤੜਫਾ ਕੇ ਮਾਰ ਦਿੱਤਾ, ਇਹ ਮਾਫ ਕਰਿਓ, ਇਹ ਸਾਡੇ ਬਾਬਿਆਂ ਦੀ ਤੌਹੀਨ ਹੈ, ਇਹ ਸਾਡੇ ਬਾਬਿਆਂ ਦੀ ਬੇਇੱਜ਼ਤੀ ਹੈ, ਇਹ ਬੇਅਦਬੀ ਹੈ, ਇਹਦੇ ਨਾਲੋਂ ਚੰਗਾ ਫਿਰ ਰਹਿਣ ਹੀ ਦਿਓ। ਇਹ ਹੈ ਮੁੱਦਾ, ਇਹ ਹੈ ਅਸਲ ਗੱਲ। ਜੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ ਮਨਾਓ, ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ, ਪਰ ਜੇ ਤੁਸੀਂ ਬੰਦਾ ਬੈਰਾਗੀ ਕਹਿਣਾ ਹੈ ਤੇ ਈਦੋਂ ਚੰਗਾ ਆਪਣਾ ਮੂੰਹ ਬੰਦ ਹੀ ਕਰ ਲਓ ਫਿਰ। ਜੇ ਤੁਸੀਂ ਸਾਹਿਬਜ਼ਾਦਿਆਂ ਨੂੰ ਬਾਬੇ ਕਹਿਣਾ ਹੈ ਤਾਂ ਤੁਹਾਡਾ ਧੰਨਵਾਦ ਹੈ, ਤੇ ਜੇ ਉਹਨਾਂ ਨੂੰ ਮਜਲੂਮ ਬੱਚੇ ਬਣਾਉਣਾ ਹੈ ਤੇ ਭਰਾਓ ਫਿਰ ਰਹਿਣ ਦਿਓ। ਜੇ ਤੁਹਾਡੀ ਨੀਅਤ ਰਾਸ ਨਹੀਂ ਤੇ ਫਿਰ ਖਹਿੜਾ ਛੱਡੋ, ਫਿਰ ਪਖੰਡ ਕਿਉਂ ਕਰਦੇ ਹੋ?